ਬੈਰੀਕੇਡ 7-7 8-8 ਲੱਗੇ, ਤਿਆਰੀ ਹੈ ਪੂਰੀ?
ਤਿਆਰੀ ਤਿਆਰੀ ਜਮਾਂ। ਬੈਰੀਕੇਡ ਅੱਗੇ ਵੀ ਲੱਗੇ, ਪਿਛਲੇ ਵਾਰੀ ਕਿਹੜਾ ਨਹੀਂ ਲੱਗੇ ਸੀ? ਤਾਰਾਂ ਲੱਗੀਆਂ ਸੀ, ਸੜਕਾਂ ਪੱਟੀਆਂ ਸੀ, ਕਿੰਨਾ ਕੁਝ ਕਰਿਆ ਸੀ। ਹੁਣ ਵੀ ਸਾਰਾ ਕੁਝ ਸਾਡੇ ਨਾਲ ਸਮਾਨ ਅਸੀਂ ਆਪੇ ਕਰ ਲਾਂਗੇ ਸਾਰਾ ਕੁਝ।
ਉਸ ਤਰ੍ਹਾਂ ਹੀ ਹੋਊ ਮਾਹੌਲ?
ਉਸ ਤਰ੍ਹਾਂ ਹੀ ਹੋਊ ਜੀ, ਜਮਾਂ ਜਾਵਾਂਗੇ, ਕੋਈ ਚੱਕਰ।
ਬਾਬਾ ਜੀ, ਬਜ਼ੁਰਗ ਉਮਰ ਆ, ਵੇਖਿਓ ਕਿਤੇ ਕਈ ਕਹਿੰਦੇ ਵੀ ਆ ਛੱਡੋ ਪਰ, ਕਹਿੰਦੇ ਬੁੱਢੇ ਵਿਹਲੇ ਆ।
ਨਹੀਂ, ਹੁਣ ਤੇ ਨਹੀਂ, ਅਸੀਂ ਤਾਂ ਮਾਰਨ ਨੂੰ ਤਿਆਰ ਆ।
ਹੈ ਜੀ?
ਮਾਰਨ ਨੂੰ ਤਿਆਰ ਆ, ਇਹਦਾ ਖੁਸ਼ ਹੋ ਗਈ।
ਅੱਛਾ।
ਸ਼ਹੀਦ ਹੋ ਗਿਆ, ਸ਼ਹੀਦੀ ਗੇਟ ਬਣਾ ਦਾਂਗੇ ਅਸੀਂ।
ਬਾਬਾ ਜੀ ਦੇਖੋ, ਮੈਂ ਚਲੋ ਪਿਛਲੀ ਵਾਰੀ ਵੀ 732 ਜਿਹੜੇ ਲੋਕਾਂ ਦੀ ਜਾਨ ਕਿਸਾਨ ਮੋਰਚੇ 'ਚ ਲੱਗੀ ਆ, ਚੁਣੌਤੀ ਵੱਡੀ ਆ। ਫਿਰ ਅਸੀਂ ਕਹਿ ਰਹੇ ਕਿਉਂਕਿ ਵੋਟਾਂ ਸਿਰ ਤੇ ਦੇਖੋ ਭਾਜਪਾ ਚਾਹੁੰਦੀ ਨਹੀਂ ਵੀ ਮਾਹੌਲ ਖਰਾਬ ਹੋਵੇ, ਪਰ ਕਿਸਾਨਾਂ ਦੀ ਬੜੀ ਵੱਡੀ ਚੁਣੌਤੀ, ਤੁਸੀਂ ਤੁਰ ਪਏ ਹੋ, ਤੁਸੀਂ ਕਿ ਸਾਲ ਦਾ ਰਾਸ਼ਨ ਸਾਡੇ ਕੋਲੇ ਆ, ਤਾਂ ਕੀ ਲੱਗਦਾ ਮੋਦੀ ਝੁਕਾ ਦਿਓਗੇ?
ਹਾਂ, ਝੁਕਾਵਾਂਗੇ।
ਪੱਕਾ?
ਪੱਕਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੋਰ ਜੀ, ਠੀਕ ਠਾਕ ਹੋ?
ਠੀਕ ਹੈ ਜੀ।
ਕਿਹੜਾ ਪਿੰਡ ਆ?
ਕੋਟ ਭਾਈ ਆ ਜੀ।
ਕੋਟ ਭਾਈ। ਆਓ ਜੀ, ਆਪਾਂ ਤੁਹਾਨੂੰ ਪਹਿਲਾਂ ਟਰਾਲੀਆਂ ਵਿਖਾ ਦਈਏ, ਗੱਲਬਾਤ ਸਾਡੀ ਜਾਰੀ ਰਹੂਗੀ। ਤਾਂ ਇਹ ਆ ਭਾਈ, ਕਦੇ ਝੁੱਲਿਆ ਸੀ ਤੇਰੇ ਉੱਤੇ ਕੇਸਰੀ ਨਿਸ਼ਾਨ, ਅੱਜ ਫੇਰ ਕਰੀ ਬੈਠੀ ਏ ਤੂੰ ਜੰਗ ਦਾ ਐਲਾਨ। ਸਾਡਾ ਤੇਰੇ ਨਾਲ ਇਹੋ ਹੈ ਕਰਾਰ, ਜਿੱਤਾਂਗੇ ਤੈਨੂੰ ਦਿੱਲੀ ਨਹੀਂ ਫੇਰ ਇੱਕ ਵਾਰ ਜਿੱਤਾਂਗੇ। ਬੜੀ ਸੋਹਣੀ ਗੱਲ ਲਿਖੀ ਹੋਈ ਆ। ਦੇਖੋ, ਕਦੇ ਝੁੱਲਿਆ ਸੀ ਤੇਰੇ ਉੱਤੇ ਕੇਸਰੀ ਨਿਸ਼ਾਨ, ਅੱਜ ਫੇਰ ਕਰੀ ਬੈਠੀ ਏ ਤੂੰ ਜੰਗ ਦਾ ਮੈਦਾਨ। ਸਾਡਾ ਤੇਰੇ ਨਾਲ ਇਹੋ ਹੈ ਕਰਾਰ, ਜਿੱਤਾਂਗੇ ਤੈਨੂੰ ਦਿੱਲੀ ਨਹੀਂ ਫੇਰ ਇੱਕ ਵਾਰ ਜਿੱਤਾਂਗੇ। ਦਿੱਲੀ ਨੂੰ ਚੜ੍ਹ ਗਏ ਆ ਪੰਜਾਬ ਦੇ ਕਿਸਾਨ, ਔਰ ਕਿਸਾਨ ਇਸ ਵਾਰ ਉਹ ਚੜ੍ਹੇ ਆ ਜਿਹੜੇ ਕੇਸਰੀ ਨਿਸ਼ਾਨ ਲਾਉਣ ਦੇ ਹੱਕ ਵਾਲੇ ਬੰਦੇ ਆ। ਮੁੰਡਿਆਂ ਨੂੰ ਐਤਕੀ ਗਦਾਰ ਤਾਂ ਨਹੀਂ ਕਹਿੰਦੇ ਇੱਥੇ?
ਸਾਡਾ ਕੇਸਰੀ ਅਗਵਾਈ, ਕੇਸਰੀ ਨਿਸ਼ਾਨ ਅਗਵਾਈ ਕਰਦਾ, ਦੇਖੋ ਦਮਾਲਾ।
ਕਿਹਾ ਜੀ ਰੁਲਦੂ ਮਾਨਸਾ ਉਹਨਾਂ ਨੇ ਕਿਹਾ, ਰਾਜੇਵਾਲ ਨੇ ਕਿਹਾ, ਮੈਂ ਨਾਮ ਲੈਣਾ।
ਉਹ ਤਾਂ ਫਿਰ ਰੁਲਦੂ ਮਾਨਸ ਨੇ ਕਿਹਾ ਹੋਊਗਾ ਨਾ, ਸਾਡੀ ਯੂਨੀਅਨ ਨੇ ਕਿਹਾ।
ਬੈਠੇ ਆ ਬਾਈ ਘਰੇ।
ਉਹ ਜਾ ਹੀ ਨਹੀਂ ਰਹੇ।
ਹੁਣ ਵੀ ਕਹਿੰਦੇ ਆ। ਮੈਂ ਮੰਨ ਲਓ ਜੇ ਉਹ ਕਿਸਾਨੀ ਲੀਡਰ ਹੈ, ਮੰਨ ਨਹੀਂ ਆਪਣੇ ਮੇਰੇ ਖਾਲਸਾ ਜੀ ਨਾਲ ਨਹੀਂ ਵਿਚਾਰ ਰਲਦੇ, ਮੈਂ ਚੁੱਪ ਤਾਂ ਕਰ ਸਕਦਾ, ਉਹ ਰੋਕਦੇ ਆ। ਤੋਵੇਂ ਲੋਕਾਂ ਨੇ ਪਛਾਣਨਾ ਬਾਈ ਜੀ ਲੀਡਰ, ਚਾਹੇ ਕੋਈ ਡੱਲੇਵਾਲ ਹੈ ਸਾਡਾ, ਚਾਹੇ ਸਾਡੀ ਯੂਨੀਅਨ ਦਾ ਆਗੂ ਹੈ, ਚਾਹੇ ਕੋਈ ਰੁਲਦੂ ਹੈ, ਚਾਹੇ ਕੋਈ ਕੁਝ ਨਹੀਂ, ਲੋਕਾਂ ਨੇ ਪਹਿਲਾਂ ਤੇ ਪ੍ਰਮਾਤਮਾ ਅਕਾਲ ਪੁਰਖ ਨੇ ਅਗਵਾਈ ਕਰੀ ਹੈ ਤੇ ਅਕਾਲ ਪੁਰਖ ਹੀ ਅੱਜ ਅਗਵਾਈ ਕਰੂਗਾ ਤੇ ਲੋਕ ਜਿੱਤ ਕੇ ਆਉਣਗੇ। ਬੋਲੇ ਸੋ ਨਿਹਾਲ।
ਤਾਂ ਇਹ ਤੁਸੀਂ ਦੇਖੋ ਜੀ, ਹੁਣ ਤਿਆਰੀ ਕਿਵੇਂ ਦੀ ਹੈ, ਤਿਆਰੀ ਤੁਹਾਨੂੰ ਦਿਖਾ ਦਿੰਦੇ। ਟਰਾਲੀਆਂ ਤਾਂ ਉਹੀ ਹੈ ਮੈਨੂੰ ਲੱਗਦਾ ਜਿਹੜੀਆਂ ਉਦੋਂ ਤਿਆਰ ਕੀਤੀਆਂ ਸੀ। ਹੋਰ ਜੀ, ਠੀਕ ਠਾਕ ਹੋ?
ਹਾਂ, ਵਧੀਆ ਜੀ।
ਕੀ ਨਾਮ ਤੁਹਾਡਾ?
ਹਾਂਜੀ।
ਕਿਹੜਾ ਪਿੰਡ ਆ?
ਪਿੰਡ ਸਾਡਾ ਥਰਾਜ ਵਾਲਾ ਜੀ।
ਲਓ ਜੀ, ਥਰਾਜ ਵਾਲਾ ਜੀ। ਲਓ ਜੀ, ਤਿਆਰੀ ਇਹਨਾਂ ਦੀ ਵੇਖ ਲਓ ਜਿੱਦਾਂ ਪੂਰਾ ਬਿਲਕੁਲ ਜਿਹੜਾ ਜਿੱਦਾਂ ਰਾਸ਼ਨ, ਕਿਉਂਕਿ ਐਤਕੀ ਤਾਂ ਤਜਰਬਾ ਵੀ ਹੋ ਗਿਆ ਨਾ, ਪਹਿਲੀ ਵਾਰੀ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ, ਤਜਰਬੇ 'ਚੋਂ ਕੰਮ ਤਾਂ ਬਹੁਤ ਸੌਖਾ ਹੁੰਦਾ। ਤਾਂ ਬਾਈ ਹੁਣੀ ਬਿਸਕੁਟ ਬ੍ਰੈਡ ਖਾਈ ਜਾਂਦੇ ਆ ਜਾਂਦੇ ਹੋਏ। ਤਾਂ ਇਹਨਾਂ ਟਰਾਲੀਆਂ ਦੇ ਵਿੱਚ ਮਤਲਬ ਮੈਨੂੰ ਲੱਗਦਾ 25-30 ਤਾਂ ਬੈਗ ਹੀ ਪਏ ਆ, ਔਰ ਉਰਲੇ ਪਾਸੇ ਸਬਜ਼ੀ ਭਾਜੀ, ਕਿਹੜੀ ਕਿਹੜੀ ਚੀਜ਼ ਐਤਕੀ ਰਾਸ਼ਨ ਦੀ ਜਿਹੜੀ ਲੈ ਕੇ ਚੱਲੇ ਹੋ?
ਸਾਰਾ ਕੁਝ ਜੀ।
ਸਾਰਾ ਕੁਝ ਹੀ। ਮੰਨ ਲਓ ਜਿੱਦਾਂ ਹੁਣ ਇੱਥੇ ਕੋਈ, ਇੱਥੇ ਮੰਨ ਲਓ ਤੁਹਾਨੂੰ ਇੱਥੇ ਰੋਕ ਲੈਣ, ਤਾਂ ਕਿੰਨਾ ਚਿਰ ਤੁਹਾਡੇ ਕੋਲ ਰਾਸ਼ਨ ਹੈਗਾ ਜੀ?
ਸਾਲ ਦਾ ਘਰ ਵਸਾਉਣ ਵਾਲਾ ਸਾਧਨ ਆ ਸਾਡੇ ਕੋਲੇ ਪੂਰਾ।
ਅੱਛਾ।
ਵੀ ਜਿਵੇਂ ਕਿ ਘਰ ਦਾ ਨੂਣ ਮਿਰਚ, ਹਰ ਇੱਕ ਆਈਟਮ ਆ, ਸਿਲੰਡਰਾਂ ਤੀਕਰ, ਭੱਠੀਆਂ ਤੀਕਰ ਸਭ ਕੁਝ ਹੈ। ਇੱਕ ਸਾਲ ਦਾ ਸਾਡਾ ਸਾਰੇ ਕੋਲ ਸਾਰਾ ਪੂਰਾ, ਭਾਵੇਂ ਕਿਤੋਂ ਨਾ ਮਿਲੇ ਤਾਂ ਵੀ ਪੂਰਾ।
ਠੀਕ ਹੈ, ਠੀਕ ਹੈ। ਜੇ ਕੁਛ ਵੀ ਨਾ ਮਿਲੇ
ਤੇ ਬਾਕੀ ਅੱਗੇ ਵੀ ਸਾਡੀ ਬਹੁਤ ਸੇਵਾ ਕੀਤੀ ਦਿੱਲੀ ਦੇ ਲੋਕਾਂ ਨੇ ਤੇ ਹੁਣ ਵੀ ਭਰਾ ਸਾਡਾ ਸਾਥ ਦੇਣਗੇ ਸਾਰੇ। ਹਰਿਆਣੇ ਵਾਲੇ ਨੇ ਵੀ ਬਹੁਤ ਕੀਤੀ।
ਜੀ ਜੀ, ਤਾਂ ਆਓ ਜੀ ਇੱਥੇ ਨੌਜਵਾਨ। ਹੋਰ ਜੀ, ਕੀ ਹਾਲ ਚਾਲ ਬਾਈ, ਠੀਕ ਹੋ?
ਹਾਂ, ਠੀਕ ਠਾਕ ਜੀ।
ਤਿਆਰੀ ਪੂਰੀ?
ਫੁੱਲ ਤਿਆਰੀ ਹੈ ਜੀ।
ਲਓ ਜੀ, ਤਾਂ ਹੌਸਲੇ ਜਜ਼ਬੇ ਚ ਆ। ਹੁਣ ਟਰੈਕਟਰ ਦੀ ਤੁਸੀਂ ਹਾਲਤ ਦੇਖ ਲਓ, ਇਹ ਟਰੈਕਟਰ ਦੀ ਹਾਲਤ ਦੇਖੋ, ਜੇ ਤਾਂ ਊਂ ਕੋਈ ਬੰਦਾ ਤਕਨੀਕ ਜੀ ਲਾਵੇ, ਤਰਕ ਜਿਹਾ ਕਰੇ, ਯਾਰ ਟਰੈਕਟਰ ਤੇਰਾ ਮਾੜਾ ਬਾਈ, ਟਾਇਰ ਤਾਂ ਵੇਖ ਲੈ ਤੇਰੇ, ਯਾਰ ਗੱਲ ਬਣਦੀ ਨਹੀਂ ਤੇਰੀ ਜਾਂਦੀ, ਉਹ ਕਿੱਥੇ ਦਿੱਲੀ ਆ, ਤੇ ਇਹਨੇ ਉੱਡਦਾ ਹੀ ਜਾਣਾ ਕਿਉਂਕਿ ਹੌਸਲੇ ਤਿਆਰ, ਹੌਸਲੇ ਬਿਲਕੁਲ ਕਾਇਮ ਆ ਇਹਨਾਂ ਕਿਸਾਨਾਂ ਦੇ। ਕੇਸਰੀ ਨਿਸ਼ਾਨ ਸਾਹਿਬ ਜਿਹੜਾ, ਉਹ ਨਿਸ਼ਾਨ ਦੇ ਉੱਤੇ ਜਿਹੜਾ ਉਹ ਜਿਹੜੀਆਂ ਨਿਸ਼ਾਨੀਆਂ ਨਿਸ਼ਾਨ ਸਾਹਿਬ ਦੇ ਉੱਤੇ ਲੱਗੀਆਂ ਹੋਈਆਂ ਨਾ, ਉਹ ਵੀ ਉਹੀ ਆ ਜਿਹੜੀਆਂ ਖਾਲਸਾ ਸੁਤੰਤਰ ਸਿੱਖ ਰਾਜ ਦੀਆਂ ਹੁੰਦੀਆਂ। ਔਰ ਇਹ ਜਜ਼ਬੇ ਜਿਹੜੇ ਨੇ ਇਸ ਵਾਰ ਦੇਖੋ ਸੈਂਟਰ ਨੂੰ ਇਹ ਕਿੰਨੇ ਕੁ ਪ੍ਰਵਾਨ ਹੁੰਦੇ ਕਿ ਨਹੀਂ ਹੁੰਦੇ। ਦੇਖੋ, ਪਿਛਲੀ ਵਾਰੀ ਬਾਈ ਦਿੱਲੀ ਜਦੋਂ ਗਏ, ਉਦੋਂ ਵੀ ਕਿਸਾਨ ਕਹਿੰਦੇ ਸੀ ਵੀ ਕਈ ਕਈ ਯੂਨੀਅਨਾਂ ਕਹਿੰਦੇ ਵੀ ਨਹੀਂ ਨਹੀਂ ਯਾਰ, ਆਹ ਕੇਸਰੀ ਨਹੀਂ ਲਾਉਣੇ, ਇਕੱਲੇ ਹਰੇ ਹੀ ਲਾਉਣੇ ਆ। ਹੁਣ ਤੁਸੀਂ ਇੱਕ ਪਾਸਾ ਕਰਕੇ ਚੱਲੇ ਹੋ ਵੀ ਇਹ ਉੱਚਾ ਝੂਲੂਗਾ, ਕਿਸਾਨੀ ਭਲਾ ਸਾਡੀ ਬਾਅਦ ਚ ਹੋਵੇ।
ਇਹ ਦੋਨੇ ਚੀਜ਼ਾਂ ਹੀ ਆ ਜੀ।
ਦੋਨੇ ਹੀ ਹੈ?
ਹਾਂਜੀ।
ਦੋਨਾਂ ਬਿਨਾਂ ਗੱਲ ਨਹੀਂ ਬਣਨੀ।
ਨਹੀਂ ਬਣਨੀ।
ਪੰਥ ਵੀ ਜ਼ਰੂਰੀ ਹੈ ਤੇ ਖੇਤੀ ਵੀ ਜ਼ਰੂਰੀ।
ਦੋਨੇ ਚੀਜ਼ਾਂ ਹੀ ਜ਼ਰੂਰੀ ਨੇ ਬਾਈ, ਦੋਨਾਂ ਲਈ ਪਹਿਲ ਹੈ।
ਜੀ, ਦੋਨਾਂ ਨੂੰ ਪਹਿਲ ਆ। ਤਾਂ ਪੰਥ ਵੀ ਜ਼ਰੂਰੀ ਆ, ਕਿਸਾਨੀ ਕਿਰਤ ਵੀ ਜ਼ਰੂਰੀ ਬਚਾਉਣੀ ਆ, ਤਾਂ ਪੰਥ ਦੇ ਝੰਡੇ ਹੇਠ ਬਚਾਉਣੀ ਆ। ਇਸ ਵਾਰ ਇਹ ਜਿਹੜੀ ਤੁਸੀਂ ਚੀਜ਼ ਆ ਉਹ ਖਾਸ ਕਰਕੇ ਦੇਖ ਰਹੇ ਹੋ। ਆ ਜਾਓ, ਆਪਾਂ ਆਹ ਟਰਾਲੀ 'ਚ ਦੇਖੀਏ ਕੀ ਕੋਈ ਸਮਾਨ ਆ ਜੀ। ਤਾਂ ਸਮਾਨ ਸਮੂਨ ਬਹੁਤ ਟਰਾਲੀਆਂ 'ਚ ਇਕੱਠਾ ਕੀਤਾ ਹੋਇਆ। ਇੱਧਰ ਵੀ ਬਜ਼ੁਰਗ ਬੈਠੇ ਵੀ ਆ ਨਾਲ, ਕਿਉਂ ਗਰਮੀ ਦਾ ਆਉਣਾ ਆਉਣਾ ਵਿੱਚ ਆਉਣਾ। ਲਓ ਜੀ, ਅੱਛਾ, ਤੇਰੇ ਸਾਰਾ ਕੁਝ ਨਾਲ ਹੀ ਆ?
ਸਾਰਾ ਕੁਝ ਜੀ।
ਅੱਛਾ।
ਜਿੰਨਾ ਜਿੱਤ ਕੇ ਮੁੜਾਂਗੇ ਅਸੀਂ।
ਪਿਛਲੀ ਰੀ ਵਾਲੀਆਂ ਹੀ ਆ।
ਹਾਂਜੀ।
ਤਾਂ ਇਹ ਤੁਸੀਂ ਮਹਿਸੂਸ ਕਰਦੇ ਹੋ ਵੀ ਕਾਸ਼ ਉਦੋਂ ਹੀ ਉਹ ਸਾਰੀਆਂ ਮਨਾ ਕੇ ਹੀ ਆਉਂਦੇ?
ਉਦੋਂ ਫਿਰ ਦੂਜੇ ਬੰਦੇ ਇਲੈਕਸ਼ਨ ਬਾਰੇ ਭੱਜੇ, ਲੀਡਰ ਬਣ ਗਏ ਆਪਦੇ ਨੇ ਵੀ ਅਸੀਂ ਬਣਾਂਗੇ ਐਮਐਲਏ।
ਹਾਂ। ਸਹੀ ਹੈ, ਫਿਰ ਬਣੇ ਤਾਂ ਹੈ ਨਹੀਂ।
ਹਾਂ ਜੀ।
ਤੇ ਐਤਕੀ ਚੱਲੇ ਵੀ ਤਾਂ ਹੀ ਨਹੀਂ ਉਹ।
ਚੱਲੇ ਨਾ ਚੱਲਣ, ਅਸੀਂ ਤਾਂ ਪਰ ਵਾਹਿਗੁਰੂ ਦਾ ਆਸਰਾ ਲੈ ਕੇ ਚੱਲੇ ਆ ਜੀ।
ਹੈ ਨਹੀਂ ਨਾ ਜੀ, ਵਿਰੋਧ ਹੈ ਨਹੀਂ ਨਾ, ਉਹ ਜੋ ਉਹਨਾਂ ਦੀ ਇੱਛਾ ਜੀ ਕਰ ਸਕਦੇ।
ਠੀਕ ਹੈ, ਠੀਕ ਹੈ ਜੀ। ਲਓ ਜੀ ਭਾਈ, ਸਮਾਨ ਸੱਪਾ ਪੂਰਾ ਤਗੜਾ। ਅੱਛਾ, ਤੇਲ ਤੂਲੇ ਨਾਲ ਗੱਡੀ ਦਾ?
ਸਭ ਕੁਝ ਜੀ, ਤੇਲ ਪਾਣੀ,
ਸਿਲੰਡਰ ਸਲੰਡਰ ਸਾਰਾ ਕੁਝ ਭਾਈ।
ਚੁਰਾਂ ਚਾਰਾਂ ਸਭ ਕੁਝ ਰਹਿੰਦਾ ਹੈ।
ਪਈਆਂ ਆਈਆਂ, ਸਭ ਕੁਝ ਪਿਆ ਸਾਡੇ ਕੋਲੇ ਜੀ।
ਕਿਸੇ ਗੱਲ ਦੀ ਕਮੀ ਨਹੀਂ, ਪਰਮਾਤਮਾ ਦੀ ਓਟ ਚਾਹੀਦੀ ਹੈ ਬਸ।
ਹਾਂ, ਲਓ ਜੀ, ਪਰਮਾਤਮਾ ਦੀ ਮਿਹਰ ਚਾਹੀਦੀ ਆ, ਗੁਰੂ ਮਹਾਰਾਜ ਦੀ ਮਿਹਰ ਚਾਹੀਦੀ ਆ। ਤਾਂ ਇਹ ਮਾਲਵੇ ਦੇ ਵਿੱਚੋਂ ਜਿਹੜੇ ਕਿਸਾਨ ਨੇ, ਉਹ ਜਿਹੜੇ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਜਾ ਰਹੇ ਨੇ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦਿੱਲੀ ਨੂੰ ਜਿਹੜਾ ਜਾਣ ਦਾ ਐਲਾਨ ਜਿਹੜਾ ਕਿਸਾਨਾਂ ਦੀਆਂ ਪੰਜਾਬ ਦੀਆਂ ਜਿਹੜੀਆਂ ਕੁਝ ਯੂਨੀਅਨਾਂ ਨੇ ਕੀਤਾ, ਔਰ ਐਤਕੀ ਆਪਸ ਦੇ ਵਿੱਚ ਹਾਲਾਂਕਿ ਪਾਟੇ ਵੀ ਹੈਗੇ ਨੇ, ਕੁਝ ਕਹਿੰਦੇ ਨਹੀਂ ਜਾਣਾ, ਬਹੁਤਾਂਤ ਦੇ ਵਿੱਚ ਨਹੀਂ ਜਾਣਾ। ਪੰਜਾਬ ਦੀਆਂ 32 ਜਥੇਬੰਦੀਆਂ ਦੇ ਵਿੱਚੋਂ ਬਹੁਤਾਂਤ 'ਚ ਨਾ ਜਾਣ ਵਾਲੇ ਆ, ਪਰ ਬੇਸ਼ੱਕ ਏਕਤਾ ਸਿੱਧੂਪੁਰ ਜਿਹੜੀ ਹੈਗੀ ਆ, ਇਹ ਪਹਿਲ ਕਦਮੀ ਕਰ ਰਹੀ ਹੈ ਦਿੱਲੀ ਜਾਣ ਦੀ। ਹਾਂਜੀ, ਕੀ ਹਾਲ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਜੀ, ਵਧੀਆ।
ਅੱਧੇ ਤਾਂ ਤੁਹਾਡੇ ਬੰਦਿਆਂ ਨੂੰ ਜਦੋਂ ਫਤਿਹ ਬੁਲਾਈਏ ਨਾ, ਉਹ ਚੁੱਪ ਜਿਹੇ ਕਰ ਜਾਂਦੇ, ਅੱਧੀ ਖੁਸ਼ੀ ਤਾਂ ਉਦੋਂ ਹੀ ਅੱਧੀ ਤਾਂ ਫਤਿਹ ਉਦੋਂ ਹੀ ਹੋ ਜਾਂਦੀ ਆ।
ਯਾਰ ਕਿ ਬੜੀ ਖੁਸ਼ੀ ਹੈ ਸਾਨੂੰ ਜੀ।
ਅੱਛਾ ਜੀ।
ਹਾਂ, ਦੂਰੀ ਜਾਣੇ ਜੀ।
ਦੂਰੀ ਜਾਣ ਦੀ ਖੁਸ਼ੀ ਆ?
ਬੜੀ ਖੁਸ਼ੀ ਹੈ।
ਉਹ ਅੱਧੇ ਤਾਂ ਡਰੀ ਜਾਂਦੇ, ਕਹਿੰਦੇ ਐਤਕੀ ਤਾਂ ਮੋਦੀ ਨੇ ਕੁੱਟਣੇ ਬਹੁਤ ਆ।
ਨਹੀਂ ਡਰਦੇ, ਅਸੀਂ ਬੜੇ ਚੱਲੇ ਆ।
ਅੱਛਾ।
ਹਾਂਜੀ ਹਾਂ।
ਜਜ਼ਬੇ ਪੂਰੇ ਆ?
ਜਜ਼ਬੇ ਪੂਰੇ ਆ ਜੀ।
ਇੱਕ ਹੋਰ ਗੱਲ ਹੈ, ਇੱਕ ਨਾ ਹੋਰ ਗੱਲ, ਤੁਸੀਂ ਦਿੱਲੀ ਜਾ ਰਹੇ ਆ, ਆਹ ਟਰੈਕਟਰਾਂ ਦਾ, ਤੁਸੀਂ ਟਰੈਕਟਰਾਂ ਦੀ ਸ਼ਕਲ ਦੇਖੋ ਪਹਿਲਾਂ। ਟਰੈਕਟਰ ਇਹ ਜਦੋਂ ਆਮ ਅਸੀਂ ਦੇਖਦੇ ਆ, ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਆਪਾਂ ਤਰਕ ਜਿਹਾ ਕਰੀਏ, ਸਾਡੇ 'ਚ ਬੰਦੇ ਤਰਕ ਵਾਲੇ ਵੀ ਆ, ਉਹ ਕਹਿੰਦੇ ਯਾਰ ਬਾਈ ਟਰੈਕਟਰ ਤੇਰਾ ਮਾੜਾ, ਉੱਥੇ ਪਹੁੰਚਣਾ ਨਹੀਂ, ਪਰ ਹੌਸਲੇ ਜਜ਼ਬੇ ਜਿਹੜੇ ਹੈਗੇ ਆ ਏਕਤਾ ਸਿੱਧੂਪੁਰ ਯੂਨੀਅਨ ਵਾਲਿਆਂ ਦੇ ਪੂਰੇ ਕਾਇਮ ਆ। ਇੱਕ ਮੈਂ ਹੋਰ ਤੁਹਾਨੂੰ ਪੁੱਛਦਾ, ਪਿਛਲੀ ਵਾਰੀ ਜਦੋਂ ਦਿੱਲੀ ਗਏ, ਕੁਝ ਯੂਨੀਅਨਾਂ ਜਿੱਦਾਂ ਉਗਰਾਹਾਂ ਸਾਹਿਬ, ਉਹ ਉੱਥੇ ਟੋਹਾਣੇ ਹੀ ਲਾ ਕੇ ਬਹਿ ਗਏ ਸੀ ਸਟੇਜਾਂ, ਤਾਂ ਉੱਥੋਂ ਮੁੰਡੇ ਟੱਪੇ। ਦੀਪ ਸਿੱਧੂ ਨੌਜਵਾਨ ਅੱਜ ਸਾਡੇ 'ਚ ਹੈ ਨਹੀਂਗਾ, ਬੜੀ ਹਿੰਮਤ ਕਰਕੇ ਦਿੱਲੀ ਸਭ ਤੋਂ ਪਹਿਲਾਂ ਪਹੁੰਚ ਗਿਆ। ਉਹਨੂੰ ਮਿਸ ਕਰ ਰਹੇ ਹੋ ਅੱਜ ਤੁਸੀਂ?
ਹਾਂਜੀ ਹਾਂ, ਪੂਰਾ ਮਿਸ ਕਰਦੇ ਜੀ।
ਯਾਦ ਕਰ ਰਹੇ ਹੋ।
ਅੱਜ ਹੁੰਦਾ ਸਾਡੇ ਨਾਲ ਪੂਰਾ ਫੇਰ ਜਾਂਦਾ ਜੀ ਉਹ।
ਅੱਜ ਦੀਪ ਹੁੰਦਾ ਅੱਗੇ ਲੱਗਦਾ।
ਅੱਗੇ ਲੱਗਣਾ ਸੀ, ਹਾਂਜੀ ਹਾਂ।
ਹੈਨਾ?
ਹਾਂਜੀ ਹਾਂ।
ਨਾਲ ਤੁਸੀਂ ਇਹ ਵੀ ਗੱਲ ਮਹਿਸੂਸ ਕਰ ਰਹੇ ਹੋ, ਦੀਪ ਨੇ ਕਿਹਾ ਸੀ ਉਦੋਂ ਵੀ ਸਾਰੇ ਹੱਕ ਲੈ ਕੇ ਜਾਓ, ਤੁਹਾਨੂੰ ਫੇਰ ਆਉਣਾ ਪਊਗਾ, ਅੱਜ ਫੇਰ ਤੁਹਾਨੂੰ ਜਾਣਾ ਪੈ ਵੀ ਰਿਹਾ।
ਜੀ, ਉਹ ਹੁੰਦਾ ਉਹਦੀ ਮਦਦ ਉੱਥੇ ਕਰਦੇ ਰਹੇ ਪੈਂਦੇ, ਚੰਗਾ ਸੀ।
ਹਾਂ, ਅੱਛਾ।
ਹਾਂਜੀ ਹਾਂ, ਚੰਗਾ ਸੀਗਾ।
ਜੇ ਦੀਪ ਦੀ ਮੰਨੀ ਹੁੰਦੀ ਲੀਡਰਾਂ ਨੇ ਤਾਂ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਇਹ ਗੱਲ ਨਿੱਤਰ ਕੇ ਸਾਹਮਣੇ ਆ ਰਹੀ ਹੈ। ਦੇਖੋ, ਬੇਸ਼ੱਕ ਇਹ ਯੂਨੀਅਨ ਅੱਜ ਵੀ ਜਾ ਰਹੀ ਹੈ। ਔਰ ਅਗਲੀ ਗੱਲ, ਡੱਲੇਵਾਲ ਇਸ ਯੂਨੀਅਨ ਦੇ ਮੁਖੀ ਨੇ, ਉਹ ਉਦੋਂ ਵੀ।